ਬੱਲੇ ਬੱਲੇ ਕਰਵਾਈ ਆ, ਇਹ ਬੱਲੇ ਬੱਲੇ ਕਰਵਾਈ ਆ ਤੇ ਇਹਨੇ ਆਹ ਕਹਿੰਦੇ ਬੂਟਾਂ ਦੀ ਵੀ ਅੱਜ ਬੱਲੇ ਬੱਲੇ ਕਰਵਾਉਣੀ ਆ, ਬੱਲੇ ਬੱਲੇ ਕਰਵਾਉਣੀ ਆ। ਪੈ ਗਈ ਆ ਰੇਡ, ਚਾਰ ਨੇ ਸਾਰੇ ਤਿਆਰ ਨੇ। ਉਹ ਸੀਤਾ ਪਰ ਬਾਲਣ ਵਾਲਾ, ਬਾਲਣ ਵਾਲਾ, ਬਾਲਣ ਵਾਲਾ ਆ ਮੰਨੇ ਦਾ ਕਰਾਈ ਆ, ਮੰਨੇ ਦਾ ਪੇਂਡੂ। ਉਹ ਆ ਕੀ ਕਰਕੇ ਬਹਿ ਗਿਆ, ਆ ਕੀ ਕਰਕੇ ਬਹਿ ਗਿਆ, ਆ ਕੀ ਕਰਕੇ ਬਹਿ ਗਿਆ ਤੇ ਮਿੱਤਰਾਂ ਦੇ ਕੱਪ ਦੇ ਉੱਤੇ।
ਉਹ ਦੇਖ ਲਲਕਾਰੇ ਪੈਣਾ ਕਿ ਕੱਪਾਂ ਦੇ ਕੱਪ। ਓਏ ਆ ਸਾਹਿਬ, ਆ ਗੋਰਿਆਂ ਨੇ ਆਪ ਮੁਹਾਰੇ ਨੱਸ ਦਿੱਤਾ, ਉਹ ਸਾਲ ਆ ਗਿਆ।
ਅੱਡੀਆਂ ਝੁਕ ਝੁਕ ਵਹਿੰਦੀ ਦੁਨੀਆ, ਕੌਣ ਮੰਨੀ ਨੂੰ ਲੱਭੂ ਉਹ ਬੱਲੇ ਬੱਲੇ।
ਜਿਹੜਾ ਹੋਲਡ ਪੁਆਇੰਟ ਸੀ ਉਹ ਰੇਡਰ ਦੇ ਪੱਖ ਦੇ ਵਿੱਚ ਗਿਆ, ਨੋਟ ਕਰ ਲੈ ਜੀ। ਰੇਡ ਪੈ ਗਈ ਵੀਰੇ ਉੱਥੇ ਟਿੱਬੇ ਵਾਲੇ ਘੋੜਾ ਪਵਨੀਪੁਰੀਆ ਇੱਕ ਤਗੜੇ ਪੁਆਇੰਟ ਦਾ ਵਾਧਾ ਕਰ ਗਿਆ।
ਲਓ ਆਕਾਸ਼ ਅਗਲੀ ਕਬੱਡੀ ਹੋਇਆ ਐ ਨਾ ਕਹਿੰਦੇ ਬੜੀ ਪਿਆਰੀ ਸਾਊਂਡ ਹੈ ਭਾਈ ਕਬੱਡੀ ਆ। ਆਹ ਕਹਿੰਦੇ ਬਿਆਸ ਦੇ ਲਾਗੇ ਕਰਕੇ ਆਹ ਮੁੰਡੇ ਦਾ ਪਿੰਡ 2 ਨੰਬਰ ਆ ਤੇ ਕਹਿੰਦੇ ਸ਼ੇਰਪੁਰੀਏ ਨੇ ਢਾਲਿਆ, ਸ਼ਾਹਪੁਰੀਆ ਸੌਰਵ ਆ ਗਿਆ ਅਗਲੀ ਕਬੱਡੀ ਪਾਉਣ ਵਾਸਤੇ।
ਸ਼ਾਹਪੁਰੀਆ ਕਬੱਡੀ ਪਾਉਣ ਲਈ ਆ ਗਿਆ ਹੈ। ਉਹਦਾ ਅਨਮੋਲ ਸਿੰਘ ਹੁਣੀ ਮਾਰ ਕਰਦੇ ਅਮਰੀਕਾ ਬੈਠੇ ਆ ਤੇ ਅਨਮੋਲ ਖੇਡਾ USA Mangupur ਵਾਲਾ ਵੀਰ ਵੀ ਲਾਈਵ ਵੇਖ ਰਿਹਾ। ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਲਾ ਕਹਿੰਦੇ ਕਬੱਡੀ ਪੈ ਰਹੀ ਹੈ, ਆਓ ਕਹਿੰਦੇ ਸਾਰਵ ਕਬੱਡੀ ਪਾ ਰਿਹਾ ਹੈ ਕਿ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ ਉਹ ਦੇਖਦਾ ਜ਼ਮਾਨਾ ਸਾਰਾ।
ਇਹ ਬੱਲੇ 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 ਬੱਲੇ, ਫਰੀਦਕੋਟੀਆ ਸ਼ਾਹਪੁਰੀਆ, ਫਰੀਦਕੋਟੀਆ ਸ਼ਾਹਪੁਰੀਆ ਲਲਕਰੇ ਪੈਂਦੇ ਆ। ਟੱਬਾ ਸਾਹਿਬ ਭੱਜ ਭੱਜ ਕੇ ਨੰਬਰ ਦਿੰਦੇ ਆ। ਲਓ ਜੋਧਾ ਆ ਗਿਆ ਅਗਲੀ ਕਬੱਡੀ ਪਾਉਣ ਵਾਸਤੇ। ਔਰ ਠੱਟਾ ਪਿੰਡ ਹੈ ਖੇਡਿਆ ਪਰ ਮਿੱਤਰੋ। ਉਧਰ ਚੜ੍ਹਦੀ ਕਲਾ ਯੂਥ ਕਲੱਬ ਪਿੰਡ ਮਾਨਾ ਤਲਵੰਡੀ ਜ਼ਿਲ੍ਹਾ ਕਪੂਰਥਲਾ ਔਰ 22ਵਾਂ ਸਾਲਾਨਾ ਟੂਰਨਾਮੈਂਟ 26 ਮਾਰਚ ਨੂੰ ਖੇਡਿਆ ਜਾਣਾ। ਪਹਿਲਾ ਪ੍ਰਾਈਜ਼ 1 ਲੱਖ, ਦੂਜਾ 25,000, ਬੱਸ ਸਟੈਂਡ ਨੂੰ ਮੋਟਰਸਾਈਕਲ ਦਿੱਤੇ ਜਾਣੇ ਆ ਤੇ ਸੈਕਿੰਡ ਸੱਤੂ ਮਾਨਾ ਤਲਵੰਡੀ ਵਾਲਾ ਸੱਦੇ ਲਾਉਂਦਾ। ਦੇਖੀ ਵੀ ਨੌਜਵਾਨ ਹਲਕੀ ਜੀ ਮੰਗੂਪੁਰੀਆ ਤੇਰੀ ਗੱਲ
ਮਿਲਖਾ, ਵਾਹਿਗੁਰੂ ਮਿਹਰ ਕਰੇ ਕਿਸੇ ਵੀ ਖਿਡਾਰੀ ਦੇ ਸੱਟ ਫੇਟ ਨਾ ਲੱਗੇ। ਉਧਰ ਫੁੱਫੜ ਜੀ ਆਏ ਹੈ ਕੋਕਲਪੁਰ ਤੋਂ, ਅਨਮੋਲ ਸਾਡਾ ਖਿੰਦਾ ਉਹ ਵੀ ਭਰਾ ਕਹਿੰਦਾ ਫੁੱਫੜ ਜੀ ਪਹੁੰਚੇ ਹੋਣੇ ਆ ਕੋਕਲਪੁਰ ਤੋਂ, ਉਹ ਵੀ ਪਹੁੰਚੇ ਆ ਫੁੱਫੜ ਜੀ। ਆਹ ਕਹਿੰਦੇ ਮਿਲਖੇ ਦੀ ਕਬੱਡੀ ਪਈ ਹੈ, ਆਹ ਖੀਰਾ ਵਾਲੀਆ ਮਿਲਖਾ ਕਬੱਡੀ ਪਾ ਰਿਹਾ ਹੈ, ਪਰ 2 ਨੰਬਰ ਤੋਂ ਟਰਾਈ ਕੀਤੀ ਗੋਰੀ ਹੈ, ਟਿੰਮੂ ਆਈ ਹੈ। ਇਹ ਕੋਸ਼ਿਸ਼ ਕਰ ਰਿਹਾ ਹੈ, ਇਹ ਕੀਪੀ ਦਾ ਵੀਰ ਹੈ। ਲਓ ਰੇਡ ਪਾਉਂਦੇ ਹਿੰਮਤਪੁਰੀਆ ਦੁੱਲਾ ਆ ਗਿਆ ਹੈ।
ਆਓ ਹਿੰਮਤਪੁਰੀਆ ਦੁੱਲਾ ਮੇਰੇ ਮਿੱਤਰੋ, ਜ਼ਿਲ੍ਹਾ ਜਲੰਧਰ, ਹਿੰਮਤਪੁਰ ਪਿੰਡ ਦਾ ਲੋਕੋ ਕਰੇ ਕਲੋਲਾ ਜੀ। ਫਸ ਜਾਣਾ ਨਾਲ ਜਾਫੀ ਦੇ ਪੇਚਾ, ਅੱਗੇ ਕੁਝ ਨਾ ਬੋਲਾਂ ਜੀ। ਦੁੱਲਾ ਹਿੰਮਤ ਦਾ 11 ਪਾਸੇ ਅੱਜ ਪਲਟਾਊਗਾ, ਫਸ ਗਿਆ ਮੈਚ ਕਬੱਡੀ ਭਾਰੀ ਕਿਹੜਾ ਸਿਰਾ ਕਰਾਊਗਾ। ਲਓ ਕਹਿੰਦੇ ਉਧਰ ਲਾਈਨ ਟੱਚ ਹੋਈ ਹੈ। ਅਗਲੀਆਂ ਟੀਮਾਂ ਸੁਰਖਪੁਰ
ਨਾ ਅਗਲੀਆਂ ਟੀਮਾਂ ਸੁਰਖਪੁਰ ਤੇ ਸਿੰਘਾਂ ਦੀ ਟੀਮ, SGPC team, Shiromani Gurdwara Prabandhak committee Amritsar ਦੀ ਟੀਮ, ਉਹ ਵੀ ਤਿਆਰੀ ਕਰ ਲਵੇਗੀ। ਆ ਕਹਿੰਦੇ ਰੇਡ ਕਰਨੇ ਪਾ ਦਿੱਤੀ ਹੈ। ਉਹ ਕਹਿੰਦੇ ਛਿੰਦਾ ਚਾਰ ਚਾਰ ਟਰੱਕਿੰਗ ਤੇ ਬਿੱਲਾ ਚਾਰ ਚਾਰ ਟਰੱਕਿੰਗ ਦਾ ਨਾਮ ਵੱਡਾ ਹੈ। ਫਰਿਜਨੋ, ਕੈਲੀਫੋਰਨੀਆ, ਉਹ ਭਰਾ ਸਾਡੇ ਵੀਰ ਅਮਰੀਕਾ ਦੀ ਧਰਤੀ ਸਿੰਘ
ਤੇ ਸਾਡੇ ਬੱਚੇ ਰਵੀਪੁਰੇ ਤੇ ਨਾਲ ਸਾਡੇ ਬੱਚੇ ਭਾਈ ਜਰਨੈਲਪੁਰੇ ਤੇ ਸਾਡੇ ਸਰਪੰਚ ਸਾਹਿਬ ਗਗਨਦੀਪ ਸਿੰਘ ਜੋਸ਼ੀ, ਉਹ ਸਨਮਾਨ ਨੇ।
ਬਹੁਤ ਵਧਾਈਆਂ ਜੀ ਜੋ ਅੱਜ ਕਬੱਡੀ ਟੂਰਨਾਮੈਂਟ ਕਰਵਾਇਆ ਗਿਆ ਤੁਹਾਡੇ ਪਿੰਡ ਦੇ ਵਿੱਚ। ਤੇ ਕਿੰਨੇ ਦਿਨ ਦਾ ਟੂਰਨਾਮੈਂਟ ਔਰ ਕਿਵੇਂ ਕਿਵੇਂ ਪ੍ਰੋਗਰਾਮ ਕਰਵਾਏ ਗਏ, ਡਿਟੇਲ ਚ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਭ ਸੰਗਤਾਂ ਦਾ ਬਹੁਤ ਬਹੁਤ ਧੰਨ ਕੀਤਾ ਜਾਂਦਾ ਹੈ ਕਿ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਹੀਰਾ ਦਾਸ ਜੀ, ਧੰਨ ਧੰਨ ਸੰਤ ਬ੍ਰਹਮ ਗਿਆਨੀ ਬਾਬਾ ਅਮਰਨਾਥ ਜੀ ਦੇ ਸਾਲਾਨਾ ਜੋੜ ਮੇਲੇ ਹਰ ਸਾਲ ਦੀ ਤਰ੍ਹਾਂ ਸੰਗਤਾਂ ਦੇ ਹਰ ਤਰ੍ਹਾਂ ਦੀ ਸੰਗਤ ਦੇ ਸਹਿਯੋਗ ਨਾਲ ਮਨਾਇਆ ਜਾਂਦਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, 11 ਮਾਰਚ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਅਖੰਡ ਪਾਠ ਸਾਹਿਬ ਜੀ ਦੀ ਆਰੰਭਤਾ ਹੋਈ। 16 ਤਰੀਕ ਤੱਕ 44 ਅਖੰਡ ਪਾਠ ਸਾਹਿਬ ਜੀ ਦੇ ਸੰਪੂਰਨ ਭੋਗ ਪਾਏ ਗਏ। 14 ਤਰੀਕ ਨੂੰ ਕੁਸ਼ਤੀਆਂ ਕਰਵਾਈਆਂ ਗਈਆਂ ਤੇ ਰਾਗੀ ਢਾਡੀ ਕਵੀਸ਼ਰੀ ਜਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਉਹਨਾਂ ਦਾ ਉਹ ਕਰਵਾਏ ਗਏ। ਉਸ ਤੋਂ ਬਾਅਦ 15 ਤਰੀਕ ਨੂੰ ਵੀ ਇਸੇ ਤਰ੍ਹਾਂ ਸਮਾਗਮ ਕਰਵਾਏ ਗਏ। 16 ਤਰੀਕ ਨੂੰ ਅੱਜ ਟੂਰਨਾਮੈਂਟ ਉੱਚੇ ਪੱਧਰ ਤੇ ਕਰਵਾਏ ਜਾ ਰਹੇ ਨੇ। ਇਹ ਮੇਰੇ ਵੀਰ NRI ਦੀ ਸਪੋਰਟ ਨਾਲ ਜੋ ਵੀ ਬਾਹਰ ਦੇ ਇਲਾਕੇ ਤੋਂ ਸੰਗਤਾਂ ਨੇ, ਸਰਪੰਚ ਸਾਹਿਬ, ਪੰਚਾਇਤ, ਸਾਰਾ ਨਗਰ, ਸਾਰਾ ਇਲਾਕਾ ਨਿਵਾਸੀ ਸੰਗਤਾਂ ਦੇ ਸਹਿਯੋਗ ਨਾਲ ਕਰਵਾਇਆ ਜਾਂਦਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਬ੍ਰਹਮ ਗਿਆਨੀ ਬਾਬਾ ਅਮਰਨਾਥ ਜੀ ਨੂੰ ਜੋ ਸ਼ਰਧਾ ਦੇ ਨਾਲ ਮੰਨਦੇ ਨੇ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਅੱਜ ਸਾਰੀ ਰੌਣਕ ਵੇਖਣ ਨੂੰ ਮਿਲ ਰਹੀ ਹੈ, ਇਹ ਦੱਸ ਰਹੀ ਹੈ ਜੋ ਵੀ ਕੋਈ ਮਨੋਕਾਮਨਾ ਮਨ ਵਿੱਚ ਮੰਨਦਾ ਹੈ, ਪਰਮਾਤਮਾ ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਨੇ। ਅੱਜ ਵੇਖਣ ਨੂੰ ਬਹੁਤ ਇਕੱਠ, ਲੱਖਾਂ ਦੇ ਤਾਦਾਦ ਵਿੱਚ ਸੰਗਤਾਂ ਆਣ ਕੇ ਗੁਰੂ ਘਰ ਨੂੰ ਸ਼ਰਧਾ ਨਾਲ ਮੰਨ ਰਹੀਆਂ ਨੇ। ਜੋ ਸੰਗਤ ਬ੍ਰਹਮ ਗਿਆਨੀ ਬਾਬਾ ਅਮਰਨਾਥ ਜੀ ਨੂੰ ਮੰਨਦਾ, ਉਹਦੀ ਸ਼ਰਧਾ ਪੂਰੀ ਹੁੰਦੀ ਹੈ। ਸਾਡੇ ਇਲਾਕੇ ਵਿੱਚ ਜੋ ਪਾਕਿਸਤਾਨ ਤੋਂ ਸੰਗਤਾਂ ਨੂੰ ਲੈ ਕੇ ਬ੍ਰਹਮ ਗਿਆਨੀ ਬਾਬਾ ਆਏ ਸੀ, ਹੁਣ ਜਿੱਥੇ ਜਿੱਥੇ ਮਹਾਂਪੁਰਸ਼ਾਂ ਨੇ ਚਰਨ ਪਾਏ ਨੇ, ਉੱਥੇ ਗੁਰਦੁਆਰਾ ਸਾਹਿਬ ਬਣੇ ਨੇ। ਸੰਗਤਾਂ ਇਸੇ ਤਰ੍ਹਾਂ ਉਹਨਾਂ ਪਿੰਡਾਂ ਵਿੱਚ ਵੀ ਮਨਾ ਰਹੀਆਂ ਨੇ। ਪਿੰਡ ਬੂਟਾ ਵਿੱਚ, ਕਪੂਰਥਲਾ ਜ਼ਿਲ੍ਹੇ ਵਿੱਚ ਵੀ ਇਸ ਤਰ੍ਹਾਂ ਮਨਾ ਰਹੀਆਂ। ਸੰਗਤਾਂ ਦਾ ਬਹੁਤ ਸਹਿਯੋਗ ਮਿਲ ਰਿਹਾ ਹੈ। ਆਪ ਜੀ ਦਾ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਇਸੇ ਤਰ੍ਹਾਂ ਹਰ ਸਾਲ ਸੰਗਤਾਂ ਆਣ ਕੇ ਸਹਿਯੋਗ ਦੇਣ ਤੇ ਮਹਾਰਾਜ ਦੇ ਪ੍ਰੋਗਰਾਮ ਵੇਖਣ ਨੂੰ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। 14 ਮਾਰਚ ਨੂੰ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਹੀਰਾ ਦਾਸ ਜੀ ਦਾ ਮੇਲਾ ਮਨਾਇਆ ਗਿਆ ਹੈ, ਸਾਲਾਨਾ ਮੇਲਾ ਮਨਾਇਆ ਗਿਆ ਹੈ। ਉਸ ਦਿਨ ਸ਼ਾਮੀ 4 ਵਜੇ ਕੁੜੀਆਂ ਦਾ ਟੂਰਨਾਮੈਂਟ ਵੀ ਕਰਾਇਆ ਗਿਆ ਤੇ ਘੋਲ ਕੁਸ਼ਤੀਆਂ ਵੀ ਕਰਾਈਆਂ ਗਈਆਂ ਹਨ। 15 ਮਾਰਚ ਨੂੰ ਟੂਰਨਾਮੈਂਟ ਵੀ ਕਰਵਾਏ ਗਏ ਹਨ ਤੇ ਸਾਰੇ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਨਗਰ ਕੀਰਤਨ ਚੱਲਦੇ ਰਹੇ ਹਨ। ਇਹ 14 ਮਾਰਚ ਨੂੰ ਪੰਜ ਲੜਕੀਆਂ ਦੇ ਆਨੰਦ ਕਾਰਜ ਰੱਖੇ ਸਨ, ਜਿਨ੍ਹਾਂ ਵਿੱਚੋਂ ਇੱਕ ਬੇਟੀ ਦਾ ਆਨੰਦ ਕਾਰਜ ਕਰਵਾਇਆ ਗਿਆ ਹੈ, ਜੋ ਇਲਾਕਾ ਨਿਵਾਸੀ ਅਤੇ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਤੇ ਨੌਜਵਾਨ ਸਭਾ ਦੇ ਸਹਿਯੋਗ ਨਾਲ ਕਰਵਾਇਆ ਗਿਆ ਹੈ। ਅੱਜ 16 ਮਾਰਚ ਟੂਰਨਾਮੈਂਟ ਕਰਵਾਇਆ ਗਿਆ ਹੈ। ਇਲਾਕਾ ਨਿਵਾਸੀ, ਦੂਰੋਂ ਨੇੜੇ ਦੀ ਸੰਗਤ, ਗੁਰੂ ਘਰ ਦੀ ਪ੍ਰਬੰਧਕ ਕਮੇਟੀ ਤੇ ਗ੍ਰਾਮ ਪੰਚਾਇਤ ਬੂਟ, ਨੌਜਵਾਨ ਸਭਾ ਵੱਲੋਂ ਜੋ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਪਹਿਲਾ ਇਨਾਮ ਲੱਖ ਰੁਪਇਆ ਦਿੱਤਾ ਜਾਣਾ ਹੈ ਤੇ ਦੂਸਰਾ ਇਨਾਮ 75,000 ਰੁਪਇਆ ਜਾਣਾ ਹੈ। ਬੈਸਟਾਂ ਨੂੰ ਅਮਰੀਕਨ ਗਾਵਾਂ ਦਿੱਤੀਆਂ ਜਾਣੀਆਂ ਹਨ। ਇਹ ਸਾਡੇ ਸੁਖਦੇਵ ਸਿੰਘ ਕਾਲਾ ਸਨ ਆਫ ਸਵਰਨ ਸਿੰਘ ਵੱਲੋਂ ਕਰਵਾਇਆ ਜਾ ਰਿਹਾ ਹੈ। ਅਸੀਂ ਪੰਚਾਇਤ, ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਬਾਕੀ ਅਸੀਂ ਸਾਰੇ ਹੀ ਗੁਰੂ ਘਰ ਦੀ ਸੇਵਾਦਾਰ ਕਮੇਟੀ, ਪੰਚਾਇਤ, ਇਲਾਕਾ ਨਿਵਾਸੀ ਰਲ ਮਿਲ ਕੇ ਸ਼ਾਂਤਮਈ ਢੰਗ ਨਾਲ ਮੇਲਾ ਮਨਾ ਰਹੇ ਹਾਂ। ਆਈਆਂ ਹੋਈਆਂ ਸੰਗਤਾਂ ਨੂੰ ਆਪਣੇ ਵੱਲੋਂ, ਪੰਚਾਇਤ ਵੱਲੋਂ, ਗੁਰੂ ਘਰ ਦੀ ਕਮੇਟੀ ਵੱਲੋਂ ਜੀ ਆਇਆਂ ਸਾਰੇ ਸੱਜਣਾਂ ਨੂੰ ਆਖਦੇ ਹਾਂ। ਸਾਰਿਆਂ ਨੂੰ ਪ੍ਰਮਾਤਮਾ ਖੁਸ਼ੀਆਂ ਵੰਡੇ, ਸਾਰਿਆਂ ਦੇ ਮਿਹਰ ਭਰਾ ਹੱਥ ਰੱਖੇ। ਅੱਗੇ ਤੋਂ ਵੀ ਲੈ ਕੇ ਹਰ ਸਾਲ ਜਿਵੇਂ ਟੂਰਨਾਮੈਂਟ ਵੀ ਕਰਵਾਏ ਜਾਣੇ ਨੇ ਤੇ ਮੇਲੇ ਸਾਲਾਨਾ ਵੀ ਬਾਬਾ ਜੀ ਦੇ ਮਨਾਏ ਜਾਣੇ ਨੇ ਤੇ ਮਾਲਕ ਕਰੇ ਸਭ ਦੀਆਂ ਮਨ ਦੀਆਂ ਆਸਾਂ ਪੂਰੀਆਂ ਹੋਣ। ਇੰਨਾ ਹੀ ਕਹਿੰਦਾ ਮੈਂ ਖਿਮਾ ਮੰਗਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੁਖਜੀਤ ਸਿੰਘ ਜੀ ਵੱਲੋਂ ਸਮੂਹ ਨਗਰ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਆ। ਰਾਣਾ ਜੀ ਨੇ ਅੱਜ ਪਹੁੰਚਣਾ ਸੀ, ਮਗਰ ਉਹਨਾਂ ਨੂੰ ਦਿੱਲੀ ਜਾਣਾ ਪਿਆ ਤੇ ਉਹਨਾਂ ਦੀ ਹਾਜ਼ਰੀ ਨੂੰ ਯਕੀਨੀ ਬਣਾਉਣ ਵਾਸਤੇ ਦਾਸ ਦੀ ਅਤੇ ਮੇਰੇ ਨਾਲ ਮੌਜੂਦ ਮੇਰੇ ਕੌਂਸਲਰ ਸਾਹਿਬਾਨਾਂ ਦੀ ਡਿਊਟੀ ਲਾਈ ਸੀ ਉਹਨਾਂ ਨੇ। ਸੋ ਸਾਡੀ ਹਾਜ਼ਰੀ, ਰਾਣਾ ਜੀ ਦੀ ਹਾਜ਼ਰੀ ਨੂੰ ਤੁਸੀਂ ਪ੍ਰਵਾਨ ਕਰਨਾ ਔਰ ਮੇਰੇ ਜਿੰਨੇ ਵੀਰ, ਜਿੰਨੇ ਮੇਰੇ ਸਾਥੀ, ਪੂਰੀ ਟੀਮ ਆ, ਸਾਰੀ ਵਧਾਈ ਦੀ ਪਾਤਰ ਆ। ਬਹੁਤ ਬਹੁਤ ਮੁਬਾਰਕਬਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼ਾਹਪੁਰੀਆ ਇੱਕ ਤਗੜੇ ਵਾਲਾ ਵਾਧਾ ਹੋ ਗਿਆ। ਉਧਰ ਰੋਕੀ ਜਰਮਨ, ਉਹ ਕਹਿੰਦੇ ਸਾਡਾ ਵੱਡਾ ਵੀਰ ਹੈ ਉਹ ਵੀ ਟਾਂਡਾ ਰੋਕੀ ਜਰਮਨ ਦਾ ਸਾਂਢੂ ਹੈ ਵੀਰੋ, ਉਹ ਵੀ ਗਾਲਫ ਤੋਂ ਨਾ ਹੀ ਤਾਰਾਂ ਜੋੜੀ ਬੈਠੇ ਹੈ ਤੇ ਸੋਢੀ ਟਿੱਬੇ ਵਾਲੇ ਦਾ 11,000 ਦਾ ਸਵਾਲ ਹੈ। ਜੋੜੀ ਟਾਂਡਾ ਜਰਮਨ ਤੇ ਰੋਕੀ ਜਰਮਨ ਤੇ ਜੋੜੀ ਟਾਂਡੇ ਵਾਲਾ ਤੇ ਕਹਿੰਦੇ ਰੋਕੀ ਜਰਮਨ ਦਾ, ਉਹ ਕਹਿੰਦੇ ਸਾਂਢੂ ਹੈ ਜੋੜੀ ਟਾਂਡੇ ਵਾਲਾ, ਉਹ ਕਹਿੰਦੇ ਜੀ ਵੱਡੇ ਪਿਆਰ ਦੇ ਰਹੇ ਆ। ਉਹ ਟਿੱਬੇ ਵਾਲੇ 3 ਮਿੰਟ ਮੁਬਾਰਕ ਹੈ।